Opposite जो ने बेटा एसबर हो सोलह सी डी कि अपने, को नहीं है, नहीं है, अपने को चार भाई। ता मतलब 4 वाई बराबर 16 लिख सकते वाई का मुल अपने सोलह ना चार देना है इसको वह वाई किए बेटा चार इसे तरीके देखो बेटा

साइड ख विदउट वाई मतलब आपने को जिसना वाई वैल्यू नहीं है बराबर तो दूसरी साइड ली कॉन्सटेंट ना दो वाई बराबर सत्तर तीन किन्न हो जाएगी बेटा दस वाई तो बटा दो। दो आपने आपने को आ जाएगा दस बेटा दोन के आने को तरीके न यह दो भजावान बराबर ने इस दिन एक्स देखो दिखती हुई है एक्स प्लस पहला लिख लें एडी बराबर है अपने को पी सी एडी ਦਾ ਮਤਲਬ ਹੈ x 5 14 ਤਾਂ x ਦਾ ਕਿੰਨੀ ਆਜੇਗੀ ਬੇਟਾ 14 ਦਾ 5 ਹੈ ਪ੍ਰਾਪਰ ਤੋਂ ਦੂਸਰੀ ਸਾਈਡ ਜਾ ਕੇ ਕੀ ਹੋ ਜਾਏਗਾ ਮਾਈਨਸ ਦਾ ਤਾਂ x ਦਾ ਮਨ ਲੱਗੇਗਾ ਆਪਣੇ ਕੋ 9 ਦੇਖੋ नेक्स्ट ਆਪਣੇ ਕੋ ਦਿੱਤਾ ਹੋਇਆ ਹੈ ਕੁਸ਼ਨ ਜੋ ਤੀਸਰਾ ਇਸ ਦੇ ਵਿੱਚ ਬੇਟਾ ਆਪਾਂ ਨੂੰ

ਤੇ ਇਸ ਨੂੰ ਆਪਾਂ ਕੀ ਕਰਨਾ ਦੀ ਸਹਾਈਤਾ ਨਾਲ ਮਤਲਬ ਡਾਇਗਨਲ ਲੈ ਕੇ ਆਪਾਂ ਹੱਲ ਕਰਾਂਗੇ ਜਿੰਨਾ A O ਹੈ ਆਪਣੇ ਕੋਲ A O ਬਰਾਬਰ ਆ ਜਾਏਗਾ O C ਦੀ ਜਦੋਂ ਆਪਣੇ ਕੋਲ ਬੇਟਾ ਵਿਕਰਣ ਦਿੱਤੇ ਹੁਣ ਤਾਂ ਆਪਾਂ ਨੇ ਉਸ ਦੀ ਪ੍ਰੋਪਰਟੀ ਲਾਣੀ ਹੈ ਇਸ ਦੀ ਪ੍ਰੋਪਰਟੀ ਇਹ ਹੈ ਕਿ ਸਮਾਂਤਰ ਚਤੁਰਭੁਜ ਦੇ ਵਿਕਰਣ ਆਪਸ ਵਿੱਚ ਸੰਗ ਦੁਪਾਤਿਤ ਹੁੰਦੇ ਹਨ ਮਤਲਬ ਬਰਾਬਰ ਬੋਪਾ ਕਰਦੇ ਵਿੱਚ ਵੰਡੇ ਨਾਲੇ ਤੇ ਇਸ ਦਾ ਮਤਲਬ A O ਹੈ ਜਿੰਨਾ ਉਨਾ ਹੀ O C ਹੋਏਗਾ जिन्ना अपने को बी ओ है उन्ना ही अपने को डी होगा हूँ देखो एना है अपने तीन एक्स बराबर अठारह जो इस लाइन से वैल्यूज दीतिया ने उसको बराबर ल ले, रख लेना पेगा तीन एक्स बराबर अठारह इस तरीके इस लाइन के जो वैल्यूज ने दो वाई बराबर सोलह हम देखो एक्सडम कि आ जाएगा अठारह बटा तीन

इस तरीके अपन मुल दिते ने तो आप उसको प्रापर रख के उसके मुल पता कर सकती तो दूसरी प्रॉपर्टी ये यही हुई है बेटा कि इस दे जो विकरण हैं वो आपस में संभाजित होंगे वो प्रॉपर्टी ला के आप जेकर डायगनल दिते ने तो उसके मुल पता कर स ਹੋਨ ਬੇਟਾ ਆਪਾਂ ਜੇਕਰ ਸਮਾਂਤਰ ਚਤ੍ਰਪੂਜ ਦੇ ਵਿੱਚ ਕੋਣ ਦਿੱਤੇ ਨੇ ਤਾਂ ਉਹ ਕਿਵੇਂ ਪਤਾ ਕਰਨੇ ਹਨ ਉਹ ਆਪਾਂ ਦੇਖਦੇ ਹਾਂ ਹਾਂਜੀ ਬੇਟਾ ਇਹਨਾਂ ਸਵਾਲਾਂ ਦੇ ਵਿੱਚ ਦੇਖੋ ਸਮਾਂਤਰ ਚਤ੍ਰਪੂਜ x ਅਤੇ y ਵਿੱਚ ਆਪਾਂ ਨੇ x ਅਤੇ y ਹੀ ਪਤਾ ਕਰਨਾ ਹੈ ਜੋ ਆਪਾਂ ਇਸ ਕੋ ਪਹਿਲੇ ਕੁਸ਼ਨ ਕਿਤੇ ਸੀ ਉਹਨਾਂ ਦੇ ਵਿੱਚ ਭੁਜਾਵਾਂ ਬਰਾਬਰ ਦਿੱਤੀਆਂ ਹੋਈਆਂ ਸੀ ਇਸ ਦੇ ਵਿੱਚ ਐਂਗਲ ਦਿੱਤੇ ਹੋਏ ਨੇ ਬੇਟਾ ਤੇ ਉਹਨਾਂ ਦੇ ਵਿੱਚੋਂ ਆਪਾਂ x ਅਤੇ y ਪਤਾ ਕਰਨਾ ਤਾਂ ਬੇਟਾ ਦੇਖੋ ਸਮਾਂਤਰ ਚਤ੍ਰਪੂਜ ਦੇ ਵਿੱਚ ਇਸ ਦੀ ਕੀ ਪ੍ਰੋਪਰਟੀ ਹੈ ਕਿ ਇਸ ਦੇ ਅੰਗੂ ਸਾਹਮਣੇ ਦੇ ਕੋਣ

b ਕੋਲ ਜਿਹੜਾ ਬਰਾਬਰ ਹੈ ਆਪਣੀ ਗੁਡੀ ਦੇ ਮਤਲਬ 5 y ਬਰਾਬਰ ਹੋਏਗਾ 100 ਦੇ ਤਾਂ y ਦਾ ਮੁੱਲ ਕਿੰਨਾ ਆ ਗਿਆ ਬੇਟਾ 100 5 ਤਾਂ y ਦਾ ਮੁੱਲ ਆ ਗਿਆ 20 5 20 100 ਹਟ ਗਿਆ ਆਪਣੇ ਕੋਲ ਆ ਗਿਆ ਬੇਟਾ b ਇਹੀ ਸੇਮ ਪ੍ਰੋਪਰਟੀ ਆਪਾਂ ਨੇ ਬੇਟਾ ਦੂਸਰੇ ਕੁਸ਼ਚਨ ਤੇ ਲਗਾਉਣੀ ਹੈ ਦੇਖੋ ਇਸ ਨੂੰ a b c d ਦਾ ਨਾਮ ਦੇ ਦਉਂਗੇ ਤਾਂ ਆਪਣੇ ਕੋਲੇ ਦੇਖੋ ਇਹ ਦੋਨੋਂ ਕੋਡ ਬਰਾਬਰ ਹੋਣਗੇ ਇਹ ਦੋਨੋਂ ਹੋਣ ਬਰਾਬਰ ਨਹੀਂ ਮਤਲਬ 3x ਬਰਾਬਰ ਹੈ 60 ਦੇ x ਦਾ ਮੁੱਲ ਕਰਨਾ ਹੈ 60 3

ਇਹ ਵੀ ਸਮਾਂਤਰ ਚਤ੍ਰਪੂਰਜ ਨਾਲ ਸੰਬੰਧਿਤ ਹੀ ਹੈ ਬੇਟਾ ਇੱਕ ਇਸ ਦੀ ਪ੍ਰੋਪਰਟੀ ਇਹ ਸੀਗੀ ਐਂਗਲ ਨਾਲ ਸੰਬੰਧਿਤ ਇਸ ਦੇ ਆਮੋ ਸਾਹਮਣੇ ਦੇ ਕੋਣ ਉਹ ਆਪੋਜ਼ਿਟ ਕੋਣ ਜਿਹੜੇ ਹੁੰਦੇ ਨੇ ਉਹ ਇਕੁਅਲ ਹੁੰਦੇ ਨੇ ਸੈਕਿੰਡ ਪ੍ਰੋਪਰਟੀ ਇਹ ਦੀ ਇਹ ਹੈ ਬੇਟਾ ਜਦੋਂ ਇਸ ਦੇ ਲਾਗਵੇਂ ਕੋਣ ਹੁੰਦੇ ਨੇ ਉਹਨਾਂ ਦਾ ਜੋੜ 180 ਹੁੰਦਾ ਹੈ ਇਹ ਐਕਸ ਹੀ ਹੈ ਬੇਟਾ ਹੁਣ ਦੇਖੋ ਬੇਟਾ ਇਸ ਦੇ ਵਿੱਚ ਆਪਾਂ ਨੇ ਐਕਸ ਦਾ ਮੁੱਲ ਪਤਾ ਕਰਨਾ ਹੈ ਇਹ 3x ਹੈ ਇਹ 7x ਹੈ A B C D ਲਾਗਵੇਂ ਕੋਣ ਲਾਗਵੇਂ ਕੋਣ ਕੀ ਹੁੰਦੇ ਨੇ ਬੇਟਾ ਮਤਲਬ ਨਾਲ ਲੱਗਦੇ ਮਤਲਬ A ਦੇ ਨਾਲ ਲੱਗਦਾ ਕੋਣ B ਵੀ ਹੈ A ਦੇ ਨਾਲ ਲੱਗਦਾ ਕੋਣ D ਵੀ ਹੈ ਹੁਣ ਆਪਾਂ ਨੂੰ A ਤੇ B ਲਾਗਵੇਂ ਕੋਣ ਦਿੱਤੇ ਨੇ ਬੇਟਾ ਇਸ ਦੀ ਪ੍ਰੋਪਰਟੀ ਇਹ ਹੈ ਕਿ ਦੋਨੋਂ ਲਾਗਵੇਂ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ 180 ਮਤਲਬ ਆਪਣੇ ਕੋਲ ਕੋਣ A ਕੋਣ B ਦਾ ਬਰਾਬਰ ਜੋੜ ਆ ਜਿਗਾ 180 ਕੋਣੇ ਕਿੰਨਾ ਦਿੱਤਾ ਹੋਇਆ ਹੈ तीन एक्स प्लस कौन भी है सतराबर एक सौ अस्सी इसमें चुना बराबर एक सौ अस्सी आ जाएगा बेटा एक्स का आ जाएगा एक सौ अस्सी बेटा दस जिन्होंने जीरो कट के एक्स अपने कोई अठारह देखो इस दे एक्स पता ही पता, पता करने से एक्स ही पता करा जेक मान को तीन एक्स तीन गुणा अठारह कर देंगे

ਇਸ ਦੇ ਵਿੱਚ ਬਈ ਤਾਂ ਦੋਨੋਂ ਜੋ ਆਪਾਂ ਪ੍ਰੋਪਰਟੀ ਇਸ ਸਵਾਲਾਂ ਦੇ ਵਿੱਚ ਤੇ ਤੀਸਰੇ ਸਵਾਲ ਦੇ ਵਿੱਚ ਲਗਾਈਆ ਦੋਨੋਂ ਪ੍ਰੋਪਰਟੀ ਸਿਵਾਵਾਂਗੇ ਦੇਖੋ ਇੱਕ ਤਾਂ ਲਾਵਾਂਗੇ ਆਪਾਂ ਵੀ ਇਹਨਾਂ ਦੇ ਜੋ ਨਾਲ ਲੱਗਦੇ ਕੋਣ ਹੁੰਦੇ ਨੇ ਉਹਨਾਂ ਦਾ ਜੋੜ 180 ਹੁੰਦਾ ਹੈ ਮਤਲਬ ਕੋਣ A ਕੋਣ B 180 दा A ਕੋਣ ਆਪਣੇ ਕੋਲ x ਹੈ B ਕੋਣ ਆਪਣੇ ਕੋਲ 100 ਹੈ 180 x ਕੋਣ ਕਿੰਨਾ ਆ ਜਾਏਗਾ 180 100

तो अपने को बी कौन किता है सौ बी कौन कि इस तरीके दो हाँ देखो एक कौन दिता हुआ सी तो उस तीन कौन, जो, ने ने कौन, कौन है जो वो पता कर ली तो इस दिन में प्रोपर्टीज होनी चाहिए ने इस दे सामने वाले कौन बराबर होंगे ने लागे कोना जोड़ एक सौ अस्सी होंगे है दो प्रॉपर्टियाँ इसमें यूज़ कितना हाँ जी बेटा जेकर वीडियो बढ़िया लगी तो चैनल नु सब्सक्राइब कर ता, ता वीडियो शेयर